50 ਲੱਖ ਦਾ ਬੀਮਾ ਲੈਣ ਲਈ ਕੀਤਾ ਨੌਕਰ ਦੇ ਪੁਤਲੇ ਦਾ ਅੰਤਿਮ ਸੰਸਕਾਰ। ਅੱਜ ਕੱਲ੍ਹ ਤਾਂ ਲੋਕ ਪੈਸਿਆਂ ਦੇ ਲਾਲਚ ਵਿੱਚ ਕੁਝ ਵੀ ਕਰਨ ਲੱਗੇ ਜਮਾਂ ਨਹੀਂ ਸੋਚਦੇ ਇਸ ਦਾ ਅੰਜਾਮ ਕੀ ਹੋ ਸਕਦਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਤਲਾ ਚਿਤਾ ਤੇ ਪਿਆ ਦਿਖਾਈ ਦੇ ਰਿਹਾ ਹੈ। ਦਰਅਸਲ ਦਿੱਲੀ ਦੇ ਦੋ ਕੱਪੜਾ ਵਪਾਰੀ ਗੰਗਾ ਦੇ ਬ੍ਰਿਜ ਘਾਟ ਤੇ ਜਦੋਂ ਇੱਕ ਬੰਦੇ ਦਾ ਅੰਤਿਮ ਸੰਸਕਾਰ ਕਰਨ ਲਈ ਪਹੁੰਚੇ ਤਾਂ ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਵਿੱਚ ਬੰਦੇ ਦੀ ਥਾਂ ਤੇ ਇੱਕ ਪੁਤਲਾ ਪਿਆ ਸੀ। ਦਰਅਸਲ ਇਹਨਾਂ ਨੇ ਆਪਣੇ ਨੌਕਰ ਦੇ ਨਾਮ ਤੇ 50 ਲੱਖ ਦਾ ਬੀਮਾ ਕਰਵਾਇਆ ਹੋਇਆ ਸੀ ਅਤੇ ਬੀਮੇ ਦੇ ਪੈਸਿਆਂ ਲਈ ਇਹਨਾਂ ਨੇ ਪੁਤਲੇ ਦਾ ਅੰਤਿਮ ਸੰਸਕਾਰ ਕਰਕੇ ਸੰਸਕਾਰ ਦੀ ਰਸੀਦ ਲੈ ਕੇ ਨੌਕਰ ਦਾ ਮੌਤ ਦਾ ਸਰਟੀਫਿਕੇਟ ਬਣਵਾਉਣਾ ਸੀ ਅਤੇ ਫਿਰ ਬੀਮੇ ਦੇ ਪੈਸੇ ਲੈਣੇ ਸੀ। ਪਰ ਪਹਿਲਾਂ ਹੀ ਇਹਨਾਂ ਦਾ ਭਾਂਡਾ ਭੰਨਿਆ ਗਿਆ, ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਸੋ ਲੋਕ ਇੰਨੇ ਲਾਲਚੀ ਨੇ ਕਿ ਪੁੱਠੇ ਸਿੱਧੇ ਕੰਮ ਕਰਨ ਲੱਗੇ ਜਮਾਂ ਨਹੀਂ ਡਰਦੇ। ਇੱਕ ਜਿਉਂਦੇ ਬੰਦੇ ਦਾ ਮੌਤ ਦਾ ਸਰਟੀਫਿਕੇਟ ਬਣਵਾ ਕੇ ਪੈਸੇ ਲੈਣ ਨੂੰ ਫਿਰਦੇ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।